ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਿਹਾ ਸਾਹਣ, ਸਾਹਣ ਫੋਰ ਸੇਲ ਹੈ ਜੀ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਨਰਪਾਲ ਸਿੰਘ ਜੀ।
ਠੀਕ ਹੈ, ਪਿੰਡ?
ਨੰਗਲ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਬਰਨਾਲਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 9417 ਜੀ 53130 ਜੀ।
ਠੀਕ ਹੈ ਜੀ, ਜਿਹੜਾ ਆਪਾਂ ਸਾਹਣ ਦੇਖ ਰਹੇ ਹਾਂ ਜੀ, ਇਹਦੀ ਉਮਰ ਕਿੰਨੀ ਹੈ ਜੀ?
ਹਾਂਜੀ। ਉਮਰ ਇਹ 3 ਕੁ ਸਾਲ ਦਾ ਜੀ ਲਗਭਗ।
ਅੱਛਾ ਜੀ, ਤੇ ਕੈ ਦੰਦ ਹੈ ਜੀ?
ਦੰਦ ਤਾਂ ਦੇਖ, ਤਿੰਨ ਦੰਦ ਆ ਜੀ।
ਠੀਕ ਹੈ ਜੀ, ਤੇ ਕਿਹੜੀ ਬਲੱਡ ਲਾਈਨ ਦਾ ਜੀ?
ABS Brar ਦਾ ਜੀ ਇਹ।
ABS Brar ਦਾ, ਠੀਕ ਹੈ।
ਹਾਂ ਜੀ, ਇਹਦੀ ਮਾਂ ਥੱਲੇ 14-15 ਲੀਟਰ ਦੁੱਧ ਆਪਾਂ ਚੋਇਆ ਜੀ।
ਹਾਂਜੀ ਹਾਂਜੀ।
ਲਿਆਂਦੀ ਤੀ ਇਹਦੀ ਮਾਂ ਜੀ, ਆਪਾਂ ਉਹਦੇ ਮਗਰ ਆਇਆ ਤੀ ਜੀ।
ਸੋ ਦੇਖ ਸਕਦੇ ਹੋ, ਰਾਜੀ ਸਮੇਂ ਪਲਿਆ ਵਾ। ਠੀਕ ਹੈ ਜੀ, ਮਾੜਾ ਤੋਰਿਓ ਬਾਹਰ ਨੂੰ।
ਮਸ਼ੀਨਾਂ ਨੇ ਆਪਣੇ ਕੋਲ, ਉਹਦੇ ਕਰਕੇ ਸਾਹਮਣਾ ਨਹੀਂ।
ਰਿਜ਼ਲਟ ਵਗੈਰਾ ਕਿਵੇਂ ਜੀ ਇਹਦੇ?
ਇਹ ਅੱਜ ਇੱਕ ਨੰਬਰ ਨੇ ਜੀ।
ਠੀਕ ਹੈ ਜੀ, ਗੋਲ ਸਿੰਘ ਕੁੰਡੇ ਸਿੰਗ ਦੇ ਵਿੱਚ ਆ ਗਈ, ਰਾਜੀ ਸਮੇਂ ਪਲਿਆ ਵਾ, ਤੁਸੀਂ ਦੇਖ ਸਕਦੇ ਹੋ।
ਕੋਈ ਮਾਰਦਾ ਨਹੀਂ, ਸੀਲ ਆ ਜੀ ਪੂਰਾ।
ਹਾਂਜੀ।
ਮਤਲਬ ਇਹਨੂੰ ਕੋਈ ਜਵਾਕ ਖੋਲੇ, ਕੋਈ ਮਰਜ਼ੀ ਖੋਲੇ, ਐਵੇਂ ਕੋਈ ਮਾਰੂਗਾ।
ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ ਫੋਨ ਤੇ ਕਰ ਦਾਂਗੇ।
ਵਾਜਬ ਹੋਊਗਾ ਜੀ?
ਹਾਂਜੀ ਹਾਂ, ਵਾਜਬ ਰੇਟ। ਇਹ ਸੰਭਾਈ ਦੇ ਕਾਰਨ ਹੀ ਦੇਣਾ ਜੀ ਆਪਾਂ, ਸਾਹਮਣੇ ਵਾਲੇ ਵੀ ਭਾਈ ਨੂੰ ਕਿਸੇ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ।
ਯਾਨੀ ਹੁਣ ਆਪਾਂ ਨੂੰ ਸੀਜ਼ਨ ਆ ਰਿਹਾ ਮੂਹਰੇ, ਸਾਹਮਣੇ ਇਹਨਾਂ ਨੂੰ ਦੁੱਧ ਵੀ ਦੇ ਰਹੇ ਹਾਂ।
ਸੋ ਦੋਸਤੋ, ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ।
9417 ਜੀ 53130 ਜੀ।
ਠੀਕ ਹੈ, ਜਿਹੜਾ ਮੇਰਾ ਵੀਰ ਕੋਈ ਚਾਹਵਾਨ ਹੋਵੇ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।